ਮੈਂ ਅੱਜ ਇਸ ਮੌਕੇ ਤੇ ਜੇ ਭਾਜੀ ਅੱਜ 35 ਸਾਲ ਦਾ ਇਹ ਜਿਹੜਾ ਕਾਰਵਾਂ ਲੈ ਕੇ ਚੱਲ ਰਹੇ ਹੈ ਜਾਂ ਅੱਗੇ ਨੂੰ ਚੱਲਣਗੇ, ਉਹਦੇ ਪਿੱਛੇ ਜਿਹੜਾ ਬਹੁਤ ਜ਼ਿਆਦਾ ਸਹਿਯੋਗ ਪਰਿਵਾਰ ਦਾ ਹੋਣ ਦੇ ਨਾਲ ਨਾਲ ਸਾਡੇ ਭਾਬੀ ਜੀ ਦਾ। ਮੈਂ ਬੇਨਤੀ ਕਰੂੰਗਾ ਕਿ ਦੋ ਲਫ਼ਜ਼ ਆ ਕੇ ਭਾਬੀ ਜੀ ਜ਼ਰੂਰ ਬੋਲਣ। ਤੁਸੀਂ ਆਣਾ ਆ, ਤਾੜੀਆਂ ਵੱਜੀਆਂ ਕਿਤੇ? ਨਹੀਂ, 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 ਮੈਂ ਆ ਜਾਊਂ, ਮਾਈਕ ਲੈ ਕੇ।
ਮੈਂ ਹੀ ਬੋਲ ਰਹੀ ਹਾਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਭਾਬੀ ਜੀ। ਤੁਸੀਂ 2 ਮਿੰਟ ਦਿਓ, ਤੁਸੀਂ ਕੀ ਕਹਿਣਾ ਕੀ ਤੁਸੀਂ?
ਮੈਂ ਕਿਹਾ ਮੈਂ ਹੀ ਬੋਲ ਰਹੀ ਹਾਂ।
ਇਹੀ ਗੱਲ ਮਾਈਕ ਤੇ ਕਹਿ ਦਿਓ ਆ ਕੇ। ਆ ਜਾਓ, ਆ ਜਾਓ। ਰਮਨ ਦੀਦੀ, ਕਹੋ ਮਾੜਾ ਜਿਹਾ।
ਮੈਂ ਕਿਹਾ ਮੈਂ ਹੀ ਬੋਲ ਰਹੀ ਹਾਂ ਇਹ ਸਭ ਕੁਝ।
ਹਾਂਜੀ, ਹਾਂ, ਹਾਂ, ਆ ਜਾਓ, ਆ ਜਾਓ। ਤੇ ਜੇ ਭਾਜੀ, ਮੈਂ ਕਹਿੰਦਾ ਵੀ ਜੀ, ਮੈਂ ਕਹਿੰਦਾ ਜੀ ਭਾਜੀ ਥੱਕਦੇ ਨਹੀਂ। ਆ ਪਿਛਲੇ ਐਤਵਾਰ ਇਹਨਾਂ ਦੇ ਚੁੰਡੀਆਂ ਦਾ ਉੱਥੇ ਆਪਾਂ ਬੁੱਕ ਰਿਲੀਜ਼ ਕੀਤੀ। ਇਸ ਸੰਡੇ ਉੱਦਣ ਹੀ ਸੋਮਵਾਰ ਨੂੰ ਰੱਖ ਲਿਆ ਆਪਾਂ, ਅਗਲੇ 15 ਨੂੰ ਆਹ ਕਰ ਰਹੇ ਹਾਂ। ਕੱਲ੍ਹ ਅਸੀਂ ਅੰਕਲ ਜੀ ਦੀ ਬੁੱਕ ਰਿਲੀਜ਼ ਕੀਤੀ ਹੈ। ਤੋ ਹੁਣ ਮੈਨੂੰ ਪਤਾ ਨਹੀਂ ਵੀ ਹੁਣ ਹਾਂ ਅਗਲਾ ਕੀ ਹੈ, ਪਰ ਹੈ ਕੁਛ ਨਾ ਕੁਛ। ਸੋ ਇੱਦਾਂ ਹੀ ਭਾਜੀ ਇਸੇ ਚਾਲ 'ਚ ਚੱਲਦੇ ਰਹਿਣ, ਪੰਜਾਬੀ ਦੀ ਮਾਂ ਬੋਲੀ ਦੀ ਸੇਵਾ ਕਰਦੇ ਰਹਿਣ, ਪੰਜਾਬੀ ਭਾਸ਼ਾ ਦੀ ਸੇਵਾ ਕਰਦੇ ਰਹਿਣ, ਰੰਗਮੰਚ ਦੀ ਸੇਵਾ ਕਰਦੇ ਰਹਿਣ। ਤੇ
ਇੱਕ ਮਿੰਟ ਮੈਨੂੰ
ਹੁਣ ਮੈਂ ਅਮਨ ਭੋਗਲ ਜੀ ਨੂੰ ਗੱਲ ਕਰੂੰਗਾ। ਇਹ ਸਰਘੀ ਕਲਾ ਕੇਂਦਰ 'ਚ ਜਿੱਥੇ ਤੱਕ ਮੈਨੂੰ ਯਾਦ ਹੈ, ਅਸੀਂ ਇੱਕ ਪਲੇ ਕਰ ਰਹੇ ਸੀ ਤੇ ਉਸ ਪਲੇ 'ਚ ਉਹ ਕੁੜੀ ਤੋਂ ਕਰੈਕਟਰ ਨਹੀਂ ਸੀ ਹੁੰਦਾ। 3 ਜਾਂ 4 ਦਿਨ ਦੀ ਗੱਲ ਰਹਿ ਗਈ ਤੇ ਮੈਂ ਆਪੋਜ਼ਿਟ ਕਰ ਰਿਹਾ ਤੇ ਭਾਜੀ ਕਹਿੰਦੇ, "ਯਾਰ, ਇਹ ਤਾਂ ਨਹੀਂ ਹੁੰਦਾ, ਇਹ ਤਾਂ ਨਹੀਂ ਹੁੰਦਾ," ਜੋ ਸਟਾਈਲ ਹੈ ਭਾਜੀ ਦਾ, ਇਹਨਾਂ ਨੇ ਜੀ ਉਹਨੂੰ ਮਨਾ ਕਰਤਾ। ਮੈਂ, "ਭਾਜੀ, ਹੁਣ ਕੀ ਕਰਾਂਗੇ?" ਕਹਿੰਦਾ, "ਛੱਡ ਯਾਰ, ਮੇਰੇ ਦੋਸਤ ਦੀ ਕੁੜੀ ਹੈਗੀ ਹੈ ਅਮਨ ਭੋਗਲ, ਮੈਂ ਰੋਪੜ ਤੋਂ ਉਹਨੂੰ ਬੁਲਾ ਲੂੰਗਾ।" ਉਸ ਵੇਲੇ ਇਹਨਾਂ ਦੇ ਬੁਆਏਕਟ ਸੀਗੇ। ਅਮਨ ਭੋਗਲ ਜੀ, ਜਿਹੜੀ ਭਾਜੀ ਨੇ ਉਹਨਾਂ ਦੀ ਇੰਟਰੋਡਕਸ਼ਨ ਸਾਨੂੰ ਰਿਹਰਸਲ 'ਚ ਦਿੱਤੀ ਸੀ, ਤੇ ਜਦੋਂ ਅਮਨ ਭੋਗਲ ਜੀ ਆਏ, 4 ਦਿਨਾਂ 'ਚ ਇਹਨਾਂ ਨੇ ਕਰੈਕਟਰ ਤਿਆਰ ਕੀਤਾ ਤੇ ਉਹ ਪਲੇ ਕੀਤਾ, ਤੇ ਮੈਂ ਵਾਕਈ ਮੰਨ ਗਿਆ ਕਿ ਭਾਜੀ ਦੇ ਦੋਸਤ ਦੀ ਕੁੜੀ ਅਮਨ ਭੋਗਲ ਕਰ ਸਕਦੀ ਹੈ। ਤਾਂ ਉਹੀ ਅਮਨ ਭੋਗਲ ਆਪਣੇ ਸਫ਼ਰ ਨੂੰ ਯਾਦ ਕਰਦੇ ਹੋਏ ਸਰਘੀ ਕਲਾ ਕੇਂਦਰ ਤੇ ਆ ਜਾਓ ਜੀ।
ਆਓ ਜੀ।
ਸਰਘੀ ਕਲਾ ਕੇਂਦਰ ਮੇਰੇ ਲਈ ਹੈ ਸੰਜੀਵਨ ਭਾਜੀ। ਔਰ ਮੈਨੂੰ ਜਦੋਂ ਬੁਲਾਇਆ ਗਿਆ, ਮੈਂ ਆਈ, ਆਪਾਂ ਪਲੇ ਕੀਤਾ ਜਹਾਜ਼, ਜਹਾਜ਼ ਸੀ ਨਾ, ਤੇ ਜਹਾਜ਼ ਪਲੇ ਕੀਤਾ। ਔਰ ਮੈਨੂੰ ਇੰਨਾ ਅੱਛਾ ਲੱਗਾ ਉੱਥੇ ਰਣਜੀਵਨ ਭਾਜੀ ਨੇ, ਰਣਜੀਵਨ ਭਾਜੀ ਦੇ ਬੇਟਾ ਆ, ਇਹਨਾਂ ਦੇ ਬੱਚੇ ਨੇ ਵੀ। ਪਹਿਲੀ ਗੱਲ ਜਿਹੜਾ ਇਹ ਸੁਨੇਹਾ ਆ, ਹੈ ਨਾ, ਦਿੰਦੇ ਆਪਾਂ ਥੀਏਟਰ ਥਰੂ ਇੱਕ ਸੁਨੇਹਾ ਸਮਾਜ ਨੂੰ ਦਿੰਦੇ ਆ, ਉਹ ਇਹਨਾਂ ਦੇ ਸਮਾਜ, ਇਹਨਾਂ ਦੇ ਘਰ ਵਿੱਚ ਵਾਪਰ ਰਿਹਾ। ਮੈਂ ਉਸ ਚੀਜ਼ ਨੂੰ ਕਦੇ ਨਹੀਂ ਭੁੱਲੀ, ਮੈਂ ਆਪਣੇ ਬੱਚਿਆਂ ਨੂੰ ਵੀ ਉਹ ਚੀਜ਼ ਦੱਸਦੀ ਹਾਂ।
ਕਈ ਵਾਰੀ ਮੇਰੇ ਦੋਨੋਂ ਬੇਟੇ ਲੜ ਪੈਂਦੇ ਨੇ ਤੇ ਮੈਂ ਭਾਜੀ ਨੂੰ ਕਹਿੰਦੀ ਹੁੰਦੀ ਆ ਵੀ ਇਹ ਬੜਾ ਲੜਦੇ ਨੇ। ਉਹ ਕਹਿੰਦੇ ਮੈਂ ਵੀ ਰਣਜੀਵਨ ਨੂੰ ਬੜਾ ਕੁੱਟਦਾ ਹੁੰਦਾ ਸੀ, ਪਰ ਹੁਣ ਸਾਡੇ ਦੋਨਾਂ ਦੀ ਬਹੁਤ ਬਣਦੀ ਹੈ ਤੇ ਮੈਨੂੰ ਹੌਸਲਾ ਹੋ ਜਾਂਦਾ ਵਾ ਵੀ ਇਹਨਾਂ ਦੋਨਾਂ ਦੀ ਵੀ ਬਹੁਤ ਬਣੇਗੀ। ਤੇ ਮੈਨੂੰ ਇਪਟਾ ਵਿੱਚ ਲਿਆਉਣ ਵਾਲੇ ਭਾਜੀ ਨੇ, ਕਿਉਂਕਿ ਪਹਿਲੀ ਵਾਰੀ ਮੈਂ ਇਹਨਾਂ ਦਾ ਨਾਮ ਸੁਣਿਆ ਸੀ ਆਪਣੇ ਡਿਪਾਰਟਮੈਂਟ ਵਿੱਚ, ਥੀਏਟਰ ਡਿਪਾਰਟਮੈਂਟ ਵਿੱਚ। ਉਦੋਂ ਮੈਂ 2002 ਦੀ ਪਾਸ ਆਊਟ ਹਾਂ, I think 2001 ਦੀ ਗੱਲ ਹੈ। ਤੇ ਸਾਡੇ ਉੱਪਲ ਮੈਮ ਨੇ ਕਿਹਾ ਕਿ ਸੰਜੀਵਨ ਨੇ ਰਾਈਟਰ, ਤੇ ਉਦੋਂ ਇਹ ਨਵੇਂ ਰਾਈਟਰਾਂ ਵਿੱਚ ਗਿਣੇ ਜਾਂਦੇ ਸੀਗੇ। ਪਹਿਲੀ ਵਾਰ ਮੈਂ ਉਦੋਂ ਇਹਨਾਂ ਦਾ ਨਾਮ ਸੁਣਿਆ ਸੀਗਾ ਤੇ ਫਿਰ ਮੈਂ ਇਹਨਾਂ ਨਾਲ ਇਹ ਵੀ ਨਾਟਕ ਕੀਤਾ, ਇੱਕ ਹੋਰ ਸੀਗਾ ਆਪਾਂ ਮੁੰਸ਼ੀ ਪ੍ਰੇਮ ਚੰਦ ਜੀ ਦਾ, ਉਹ ਕੀਤਾ। ਫਿਰ ਇਹਨਾਂ ਦੀਆਂ ਸਰਗਰਮੀਆਂ ਵਿੱਚ ਸ਼ਾਮਲ ਹੋਏ, ਫਿਰ ਇਹ ਮੈਨੂੰ ਇਪਟਾ ਵਿੱਚ ਲੈ ਕੇ ਆਏ। ਤਾਂ ਮੈਨੂੰ ਲੱਗਦਾ ਹੈ ਵੀ ਮੇਰਾ ਦੁਬਾਰਾ ਜਨਮ ਹੋਣ ਵਿੱਚ ਸੰਜੀਵਨ ਭਾਜੀ ਦਾ ਬਹੁਤ ਵੱਡਾ ਹੱਥ ਹੈ। ਤੇ ਸਰਘੀ ਕਲਾ ਕੇਂਦਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਵੀ ਮੈਂ ਇਹਦਾ ਹਿੱਸਾ ਰਹੀ ਹਾਂ ਤੇ ਇੱਦਾਂ ਹੀ ਕੰਮ ਕਰਦੇ ਰਹਿਣ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਾਜੀ ਬੜੇ ਸਹਿਣਸ਼ੀਲਤਾ ਵਾਲੇ ਆ, ਮੇਰੀ ਨਿਗਾਹ ਵਿੱਚ, ਮੈਂ ਵੀ ਕਹਾਂ, ਠੀਕ ਹੈ। ਮੈਂ ਜ਼ਿਆਦਾਤਰ ਡਾਇਰੈਕਟਰਾਂ ਨੂੰ ਸ਼ਾਊਟ ਕਰਦੇ ਦੇਖਿਆ ਵੀ ਐਕਟਰ ਨੂੰ ਡਰਾ ਹੀ ਦੇਣਗੇ। ਸਾਡੇ ਗੁਲਸ਼ਨ ਭਾਜੀ ਜੀ ਵੀ ਇਹ ਗੱਲ ਸੀਗੀ ਵੀ ਐਕਟਰ ਨੂੰ ਡਰਾ ਹੀ ਦਿੰਦੇ ਸੀਗੇ। ਤੇ ਨਹੀਂ, ਉਹ ਬਾਅਦ ਦੀ ਗੱਲ ਹੈ। ਮਤਲਬ ਕਿ
2 ਮਿੰਟ ਰੁਕ ਜਾਓ, 2 ਮਿੰਟ ਰੁਕੋ।
ਮੈਂ ਜਦੋਂ ਪਲੇ ਕਰਨ ਆਈ ਤਾਂ ਮੈਂ ਦੇਖਿਆ ਵੀ ਬੜਾ ਕੂਲ ਮਾਹੌਲ ਹੈ, ਹਨਾ। ਡਿਪਾਰਟਮੈਂਟਾਂ 'ਚ ਵੀ ਬੜੀ ਈਗੋ ਹੁੰਦੀ ਹੈ ਵੀ ਇਹ ਕਰੈਕਟਰ ਇੱਦਾਂ ਹੋਣਾ ਚਾਹੀਦਾ ਹੈ, ਡਾਇਰੈਕਟਰਸ ਦਾ ਬੜਾ ਹੁੰਦਾ ਹੈ ਨਾ, ਪਰ ਬੜਾ ਕੂਲ। ਮੈਂ ਕਿਹਾ ਵੀ ਇਹ ਪਲੇ ਪੂਰਾ ਨਹੀਂ ਹੋ ਰਿਹਾ। ਮੈਂ ਇਹਨੂੰ ਕੁੱਕੂ ਨੂੰ ਕਿਹਾ, ਮੈਂ ਕਿਹਾ ਕੁੱਕੂ ਦਿਨ ਥੋੜ੍ਹੇ ਰਹਿ ਗਏ, ਪਲੇ ਕਿੱਦਾਂ ਪੂਰਾ ਹੋਏਗਾ? ਕਹਿੰਦਾ ਹੋ ਜਾਏਗਾ, ਤੂੰ ਫਿਕਰ ਨਾ ਕਰ, ਹੈ ਨਾ। ਤੇ ਇੱਕ ਮੈਂ ਇਮਤਿਆਜ਼ ਅਲੀ ਸਰ ਨੂੰ ਦੇਖਿਆ ਸੀ ਜਬ ਵੀ ਮੈਟ 'ਚ, ਵੀ ਉਹ ਵੀ ਇੰਨੇ ਕੂਲ, ਇੰਨੇ ਕੂਲ ਕਿ ਮੈਂ ਦੱਸ ਨਹੀਂ ਸਕਦੀ। ਵੀ ਉਹ ਬੰਦੇ ਨੇ ਰੀਟੇਕ ਲੈਣਾ ਨਾ, ਉਹਨੇ ਹੀ ਕਹਿਣਾ ਬਹੁਤ ਬੜੀਆ ਕੀਆ, ਬਸ ਇੱਕ ਵਾਰ ਔਰ ਕਰਤੇ ਹੈਂ। ਤੇ ਨਹੀਂ ਤੇ ਮੇਰੇ ਦਿਮਾਗ ਵਿੱਚ ਨਾ ਡਾਇਰੈਕਟਰਾਂ ਦੀ ਦਹਿਸ਼ਤ ਹੁੰਦੀ ਸੀਗੀ, ਪਰ ਭਾਜੀ ਨਾਲ ਮੈਂ ਡਿਸਕਸ ਕਰ ਲੈਂਦੀ ਹਾਂ, ਕਹਿ ਵੀ ਲੈਂਦੀ ਹਾਂ, ਲੜ ਵੀ ਲੈਂਦੀ ਹਾਂ। ਤੇ ਇਹ ਬਹੁਤ ਵਧੀਆ ਇਹਨਾਂ ਦਾ ਪਰਿਵਾਰ ਹੈ, ਇਹ ਬਹੁਤ ਵਧੀਆ ਇਨਸਾਨ ਨੇ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਇਹਨਾਂ ਦੇ ਪਰਿਵਾਰ ਦਾ ਔਰ ਸਰਘੀ ਕਲਾ ਕੇਂਦਰ ਦਾ ਹਿੱਸਾ। Thank you.
ਕੋਈ ਗੱਲ ਕਰ ਲੈਣਾ, ਕਿਉਂਕਿ ਇਹ ਗੱਲ ਚਰਨਜੀਤ ਨਹੀਂ ਕਰ ਸਕਦੀ। ਮੈਂ ਨਾ ਜਦ ਫੋਨ ਤੇ ਗੱਲ ਕਰਦਾ, ਮੈਂ ਫੋਨ, ਹਾਂਜੀ ਠੀਕ ਹੈ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਬੜੇ ਪਿਆਰ ਨਾਲ ਬੋਲਦਾ, ਬੜੇ ਪਿਆਰ ਨਾਲ ਬੋਲਦਾ।
ਨਹੀਂ, ਮੇਰੇ ਨਾਲ ਇੱਦਾਂ
ਇਹ ਪਤਾ ਕੀ ਕਹਿੰਦੀ ਹੈ? ਇਹ ਕਿੰਨੇ ਤੁਹਾਡੇ ਫੁੱਲ ਕਿਰਨੇ ਹੈ, ਹੈਂ, ਸ਼ਹਿਦ ਚੋਂਦਾ ਮੂੰਹ ਚੋਂ ਜਦ ਤੁਸੀਂ ਹੋਰ ਲੋਕਾਂ ਨਾਲ ਗੱਲ ਕਰਦੇ ਹੋ। ਜੇ ਇੰਨਾ ਪਿਆਰ ਮੇਰੇ ਨਾਲ ਕੀਤਾ ਹੁੰਦਾ। ਮੈਂ ਕਿਹਾ ਭਲੀਏ ਮਾਨਸੇ, ਮੈਂ ਪਤਾ ਜਿਹਨੂੰ ਪਿਆਰ ਕਰਦਾ ਉਹਦੇ ਨਾਲ ਲੜਦਾ ਹੁੰਦਾ। ਮੈਂ ਜਿਹਨੂੰ ਜੀ ਜੀ ਕਹਿਣਾ ਨਾ, ਉਹ ਪਿਆਰ ਨਹੀਂ ਕਰਦਾ। ਮੈਂ ਮੇਰੀ ਹੈ ਕੁੱਕੂ ਨਾਲ ਲੜਦਾ, ਮੈਂ ਪਲੇਟੀ ਨਾਲ ਲੜ ਪੈਂਦਾ। ਜਦੋਂ ਮੈਂ ਲੜਦਾ ਮੈਂ ਉਹਨੂੰ ਪਿਆਰ ਕਰਦਾ। ਮੇਰਾ ਪਿਆਰ ਕਰਨ ਦਾ ਤਰੀਕਾ ਹੈ।
ਐਕਚੁਅਲੀ ਉਹ ਸਾਰਿਆਂ ਨੂੰ ਮੈਨੇਜ ਕਰਦੇ ਨੇ, ਤੁਸੀਂ ਇਹਨਾਂ ਨੂੰ ਮੈਨੇਜ ਕਰਦੇ ਹੋ।
ਇੱਕ ਹੋਰ ਕਹਿੰਦੀ ਹੁੰਦੀ ਹੈ, ਇੱਕ ਹੋਰ ਕਹਿੰਦੀ ਹੁੰਦੀ ਹੈ, ਕਹਿੰਦੀ ਮੈਂ ਰੋਟੀ ਖਾਂਦਾ ਹੁੰਦਾ ਜਾਂਦਾ, ਉਹ ਹੋਰ ਹੁੰਦੇ ਨੇ, ਆ ਭਾਬੀ ਜੀ ਬੜੇ ਅੱਛਾ ਬਣਾਇਆ ਹੈ, ਵਧੀਆ, ਫਲਾ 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 ਫਲਾ, ਚਮਚੀਆਂ ਮਾਰਦੇ ਨੇ, ਪਟਾਉਂਦੇ ਲੈਣ ਮਾਰਦੇ ਮੈਂ ਵਾਹ ਜੀ ਵਾਹ, ਸ਼ਾਬਾਸ਼। ਮੇਰਾ ਕੀ ਹੈ ਕਿ ਤੁਸੀਂ ਕੋਈ ਤਾਰੀਫ ਕਰਦਿਆ ਕਰੋ, ਰੋਟੀ ਦੀ ਜਿਹੜੀ ਬਣਦੀ ਹੈ, ਚੰਗਾ ਮਾੜਾ ਕਹਿ ਦਿਆ ਕਰੋ। ਮੈਂ ਮੇਰੀ ਸੁਣ ਗੱਲ, ਜਦ ਮੈਂ ਰੋਟੀ ਚੁੱਪਚਾਪ ਖਾ ਰਿਹਾ ਤਾਂ ਸਵਾਦ ਬਣੀ ਹੈ, ਜਦ ਸਵਾਦ ਨਹੀਂ ਬਣੀ ਮੈਂ ਰੌਲਾ ਪਾ ਦਿੰਦਾ।
ਨਹੀਂ ਤਾਂ ਮੈਂ ਚੱਕ ਕੇ ਮਾਰਦਾ।
ਹੁਣ ਤੂੰ ਗੱਲ ਕਰਨੀ ਹੈ, ਆ ਜਾ।
ਨਹੀਂ ਹੁਣ ਤਾਂ ਕਰ ਮਿਲ ਗਿਆ, ਉਸਨੇ ਆਪਣੇ ਮੂੰਹ ਆਪੇ ਕਹਿਤਾ ਠੀਕ ਹੈ।
ਨਹੀਂ, ਹੁਣ ਤਾਂ ਬਣਦੀ ਹੈ, ਹੁਣ ਬਣਦੀ ਹੈ ਭਾਬੀ ਜੀ, ਹੁਣ ਬਣਦੀ ਹੈ।
ਮੈਂ ਬੜਾ ਭੈੜਾ ਬੰਦਾ, ਮੈਂ ਲੱਗਦਾ ਹੀ ਚੰਗਾ। ਮੈਂ ਘਰ ਹੀ ਟਰੰਪ ਆ, 2249 ਦਾ ਸਰਗੀ ਆ ਕੇ ਟਰੰਪ ਆ। ਕੁੱਕੂ ਨੂੰ ਪੁੱਛ ਕੇ ਦੇਖ ਵੀ ਕਿਵੇਂ ਡਾਂਗ ਬਹੁਤ ਫਿਰਦੀ ਹੈ। ਕੁੱਕੂ ਆ ਜਾ।
ਨਾਮ ਦੱਸੋ।
ਅਮਨ ਭੋਗਲ ਜੀ, ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ, ਤੁਹਾਡੀ ਮੈਂ ਸਾਰੀ ਗੱਲ ਨਾਲ ਸਹਿਮਤ ਹਾਂ।
ਮੈਂ ਤਾਂ ਇੰਨੀ ਦੂਰ ਕੰਮ ਹੀ ਦੱਸ ਦਿੱਤਾ ਸੀ ਵੀ ਸ਼ਾਂਤੀ ਹੈ।
ਇੱਕ ਹੋਰ ਗੱਲ, ਇਹ ਨਾ ਅਸੀਂ ਇੱਕ ਭਾਈ ਲੁਧਿਆਣੇ ਗਏ, ਲੁਧਿਆਣੇ ਨਾਟਕ ਮੇਲਾ ਹੋਇਆ, ਅਮਨ ਮੇਰੇ ਨਾਲ ਰਹੀ 5-6 ਦਿਨ। ਇਹਨੇ ਬੜੀ ਬੜੀ ਤਾਰੀਫ ਕਰ ਸੀ, ਭਾਜੀ ਬੜੇ ਕੂਲ ਨੇ, ਬੜੇ ਕੂਲ ਨੇ। ਉਹ ਨਾਲ ਰਹੀ ਬੀਬੀ ਇਹਦੇ, ਇਕੱਠੇ ਰਹੀਆਂ 5-6 ਦਿਨ। ਭਾਜੀ ਜਮਾਂ ਹੀ ਗੁੱਸਾ ਨਹੀਂ ਆਉਂਦਾ, ਭਾਜੀ ਬੜੇ ਕੂਲ ਨੇ। ਉਹ ਮੈਂ ਇੱਕ ਨੂੰ ਪੈ ਗਿਆ ਜੀ, ਟੁੱਟ ਕੇ ਪੈ ਗਿਆ। ਕਹਿੰਦੀ ਅਮਨ ਤੂੰ ਤਾਂ ਕੁਝ ਇਹਦਾ ਬੰਦਾ ਹੀ ਹੋਰ ਕਿਸਮ ਨਿਕਲਿਆ। ਮੈਂ ਉਹ ਬੰਦਾ ਹੋਰ ਕਿਸਮ ਦਾ ਹੈ। ਤੇ ਕਹਿੰਦੀ ਭਾਜੀ ਤੁਸੀਂ ਤਾਂ ਮੇਰੀ ਬੇਇੱਜ਼ਤੀ ਕਰਾ ਦੀ, ਮੈਂ ਤੁਹਾਡੀ ਚਾਰ ਦਿਨ ਤਾਰੀਫਾਂ ਕਰਦੀ ਥੱਕ ਗਈ, ਬੜੇ ਕੂਲ ਨੇ, ਬੜੇ ਕੂਲ ਨੇ, ਇਹ ਤੁਸੀਂ ਨਾਲ ਲੜ ਪਏ।
ਮੈਂ ਗੱਲ ਕਰ ਰਿਹਾ ਸੀ ਅਮਨ ਜੀ, ਮੈਂ ਤੁਹਾਡੀ ਉਸੇ ਗੱਲ ਨਾਲ ਸਹਿਮਤ ਨਹੀਂ, ਸਹਿਨਸ਼ੀਲਤਾ ਵਾਲੀ। ਤੇ ਭਾਜੀ ਸੁਭਾਅ ਨਾਲ ਹਾਈਪਰ ਹੋ ਜਾਂਦੇ, ਜਦੋਂ ਕਿਤੇ ਪਲੇ ਲਿਖਣਾ ਕਾਫੀ ਲੰਬਾ ਲਿਖ ਦੇਣਾ। ਅੱਛਾ, ਹੁੰਦਾ ਕੀ ਹੈ ਯਾਰ, ਜਿਹੜੀ ਚਾਰ ਲਾਈਨਾਂ 'ਚ ਗੱਲ ਕਹਿ ਹੋ ਗਈ ਤਾਂ ਅਸੀਂ ਹਾਂਜੀ।
ਜ਼ਿਆਦਾ ਕੂਲ ਦੀ ਹੈ ਨਾ।
ਤੇ ਮੈਂ ਕਹਿਣਾ ਭਾਜੀ ਵੀ ਯਾਰ ਗੱਲ ਮਤਲਬ ਹੋ ਗਿਆ ਇਹਦੇ 'ਚ, ਜੇ ਆਪਾਂ ਸ਼ਾਰਟ ਕਰ ਲਈਏ ਤਾਂ ਚੱਲ ਕਰ ਲੈ, ਕਰ ਲਿਆ। ਅਗਲੀ ਰਿਹਰਸਲ 'ਚ ਓਏ ਤੂੰ ਇਹ ਪੂਰਾ ਬੋਲਣਾ, ਇਹ ਪੂਰਾ ਬੋਲਣਾ, ਮਤਲਬ ਤੁਸੀਂ ਸਹਿਮਤ ਹੋ? ਢਿੱਲੋਂ ਮੈਡਮ ਸਹਿਮਤ ਹੈ ਜੀ ਮੇਰੇ ਨਾਲ। ਹਾਂਜੀ। ਸੋ ਇਹ ਜੇ ਆਪਾਂ ਇਹੀ ਗੱਲਾਂ ਨਹੀਂ ਕਰਨੀਆਂ ਤਾਂ ਫਿਰ ਅਸੀਂ ਜੁੜ ਬੈਠੇ ਕਾਹਦੇ ਵਾਸਤੇ ਆ? ਹਾਂਜੀ ਹਾਂਜੀ। ਤੇ ਹੁਣ ਸ਼ਬਦੀਸ਼ ਭਾਜੀ ਆ ਜਾਓ।
ਇੱਧਰ ਵੀ ਕੋਈ ਗੱਲਾਂ ਕਰਨੀਆਂ ਹੈ,
ਹਾਂਜੀ ਹਾਂ, ਇੱਧਰ ਹੀ ਆ ਰਿਹਾ ਜੀ ਹੁਣ ਮੈਂ।
ਸਭ ਤੋਂ ਔਖਾ ਕੰਮ ਹੈ ਜੀ
ਪਿਆਰੇ ਦੋਸਤੋ, ਮੈਂ ਅੱਧਾ ਕੁ ਆਊਟਸਾਈਡਰ ਹਾਂ, ਅੱਧਾ ਕੁ ਇਨਸਾਈਡਰ ਹਾਂ।
ਸਾਡਾ ਜਵਾਈ ਭਾਈ ਹੈ।
ਆਊਟਸਾਈਡਰ ਮੈਂ ਇਸ ਕਰਕੇ ਕਹਿ ਰਿਹਾ ਕਿ ਜਦੋਂ ਮੈਂ ਹਾਲੇ ਤਰਨਤਾਰਨ ਪੜ੍ਹਦਾ ਸੀ, ਭਲੇ ਦਿਨ ਸੀ ਉਦੋਂ ਚੰਡੀਗੜ੍ਹ ਦੇ ਥੀਏਟਰ ਦੀਆਂ ਖਬਰਾਂ ਤਰਨਤਾਰਨ ਵੀ ਪਹੁੰਚ ਜਾਂਦੀਆਂ ਸੀ ਤੇ ਧੀਰ ਸਾਹਿਬ ਨੂੰ ਜਾਣਦੇ ਹੋਣ ਕਰਕੇ ਤਾਂ ਮੈਨੂੰ ਇਸ ਗੱਲ ਦੀ ਵੀ ਹੁੰਦੀ ਸੀ ਵੀ ਕਦੇ ਨਾ ਕਦੇ ਤਾਂ ਮੌਕਾ ਮਿਲੂਗਾ ਹੀ ਵੀ ਜਦੋਂ ਸੰਜੀਵਨ ਦਾ ਪਲੇ ਆਪਾਂ ਵੀ ਦੇਖਾਂਗੇ, ਕਿਉਂਕਿ ਖਬਰ ਤਾਂ ਉਦੋਂ ਹੀ ਲੱਗਦੀ ਸੀ ਜਦੋਂ ਪਲੇ ਹੋ ਚੁੱਕਾ ਹੁੰਦਾ ਸੀ ਤੇ ਵੈਸੇ ਵੀ ਐਡੀ ਦੂਰ ਆ ਕੇ ਅਸੀਂ ਕਿੱਥੋਂ ਦੇਖ ਲੈਣਾ ਸੀ। ਅਸੀਂ ਉਹਨਾਂ ਜ਼ਮਾਨਿਆਂ 'ਚ ਸਿਰਫ ਗੁਰਸ਼ਰਨ ਭਾਜੀ ਦੇ ਥੀਏਟਰ ਦੇ ਹੀ ਕਲਾਕਾਰ ਸਾਂ ਤੇ ਇਨਸਾਈਡਰ ਮੈਂ ਬਣਾ ਤਾਂ ਫਿਰ ਮੈਨੂੰ ਅਨੀਤਾ ਨੇ।
ਤੇ ਸੰਜੀਵਨ ਭਾਜੀ ਦੀਆਂ ਗੱਲਾਂ ਬਹੁਤ ਨੇ ਕਰਨ ਵਾਲੀਆਂ, ਪਰ ਇੱਕ ਗੱਲ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਰਣਜੀਵਨ ਜੀ ਸਾਡੇ ਨਾਲ ਇੱਕ ਪਲੇ ਕਰ ਰਹੇ ਤੇ ਇੱਕ ਵਾਰੀ ਸੰਜੀਵਨ ਭਾਜੀ ਦਾ ਫੋਨ ਆਉਂਦਾ ਅਨੀਤਾ ਦਾ, ਅਨੀਤਾ ਮੈਂ ਤੈਨੂੰ ਨਾ ਉਸਤਾਦ ਧਾਰਨਾ। ਇਹ ਕਹਿੰਦੀ ਭਾਜੀ ਤੁਸੀਂ ਮੇਰੇ ਇੰਨੇ ਸਾਲਾਂ ਤੋਂ ਉਸਤਾਦ, ਤੁਸੀਂ ਮੈਨੂੰ ਕਿਹੜੀ ਗੱਲ ਲਈ ਉਸਤਾਦ ਧਾਰਨਾ? ਕਹਿੰਦੇ ਵੀ ਤੂੰ ਰਿਹਰਸਲ 'ਚ ਟਾਈਮ ਘੱਟ ਖਰਾਬ ਕਰਦੀ ਆ, ਮੇਰੇ ਕੋਲ ਜ਼ਿਆਦਾ ਹੁੰਦਾ। ਤੇ ਮੈਨੂੰ ਨਹੀਂ ਪਤਾ, ਪਰ ਸਾਰੀਆਂ ਗੱਲਾਂ ਇਹੀ ਆ ਕਿ ਮੈਂ ਅਗਲੀ ਗੱਲ ਕਹਾਂ, ਇਨਸਾਈਡਰ ਕਿਵੇਂ ਆ। ਇੱਕ ਪਲੇ ਲਈ ਸ਼ਾਇਦ ਮੈਂ ਗੀਤ ਲਿਖੇ ਭਾਜੀ ਲਈ, ਸੌਰੀ ਲਈ, ਪਤਾ ਨਹੀਂ ਇਹਨਾਂ ਨੂੰ ਮੇਰੇ ਗੀਤ ਨਹੀਂ ਪਸੰਦ ਆਏ, ਇਹਨਾਂ ਨੇ ਮੈਨੂੰ ਸੌਰੀ ਕਹਿਤਾ ਕਿ ਪਤਾ ਨਹੀਂ ਮੈਨੂੰ ਇਹਨਾਂ ਦਾ ਲਿਖਣਾ ਪਸੰਦ ਨਹੀਂ ਆਇਆ ਤੇ ਮੈਂ ਇਹਨਾਂ ਨੂੰ ਸੌਰੀ ਕਹਿਤਾ। ਪਰ
ਸੌਰੀ ਰਹਿ ਗਿਆ।
ਉਹ ਸੌਰੀ ਆਪਣੇ ਥਾਂ, ਪਰ ਇਹ ਗੱਲ ਬਹੁਤ ਜ਼ਰੂਰੀ ਹੈ ਔਰ ਚੰਗੀ ਹੈ ਕਿ ਸੰਜੀਵਨ ਭਾਜੀ ਸਰਗਰਮ ਹਮੇਸ਼ਾ ਨੇ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸੰਜੀਵਨ ਭਾਜੀ ਕਿਸੇ ਵੇਲੇ ਚੁੱਪ ਬੈਠੇ ਸੀ, ਇਹ ਨਹੀਂ ਤੁਸੀਂ ਕਹਿ ਸਕਦੇ। ਔਰ ਥੀਏਟਰ ਵਾਲਾ ਹੁੰਦਾ ਉਹੀ ਹੈ ਜਿਹੜਾ ਕਿਸੇ ਨਾ ਕਿਸੇ ਤਰੀਕੇ ਨਾਲ ਬੋਲਦਾ ਰਹਿੰਦਾ, ਔਰ ਜਿਹੜਾ ਬੋਲਣਾ ਬੰਦ ਕਰ ਜੇ ਫਿਰ ਥੀਏਟਰ ਵਾਲਾ ਤਾਂ ਨਹੀਂ। ਸੰਜੀਵਨ ਭਾਜੀ ਇਸ ਪੱਖੋਂ ਤਾਂ ਜ਼ਰੂਰ ਹਮੇਸ਼ਾ ਥੀਏਟਰ ਵਾਲੇ ਨੇ।
ਔਰ ਰਿਟਾਇਰਮੈਂਟ ਤੋਂ ਬਾਅਦ ਤੇ ਹਨੇਰੀ ਲਿਆਤੀ ਭਾਜੀ ਨੇ।
ਸਤੀਸ਼ ਭਾਜੀ, ਮੈਂ ਤੁਹਾਡੀ ਇਸ ਗੱਲ ਨਾਲ ਜ਼ਿਆਦਾ ਸਹਿਮਤ ਹਾਂ ਕਿ ਭਾਜੀ ਗਰਮ ਇਸ ਕਰਕੇ ਹੈ ਕਿਉਂਕਿ ਇਹ ਸਰਗਰਮ ਹੈ, ਤੇ ਤਾਂ ਥੋੜ੍ਹੀ ਜਿਹੀ ਇਹਨਾਂ 'ਚ ਗਰਮੀ ਹੈ ਕਿ ਉਹਨਾਂ ਦੀ ਜ਼ਿਆਦਾ ਸਰਗਰਮੀ ਹੈ। ਤੇ ਹੁਣ ਮੈਂ ਅਸ਼ੋਕ ਬਜਹੇੜੀ ਜੀ, ਇਹਨੇ ਭੱਜ ਜਾਣਾ ਜੀ, ਇਹ ਜਾਣਾ ਜਾਣਾ ਕਰਦਾ,
ਆਪ ਹਰ 2 ਮਿੰਟ ਬਸ ਟਾਈਮ ਲੈਣਾ।
ਇਹਨੇ ਜਾਣਾ ਭਾਜੀ, ਇਹ ਜਾਊਗਾ।
ਇਹ ਗਾਣੇ ਸੁਣਾ ਕੇ ਭੱਜੂਗਾ।
ਹਰਿੰਦਰ ਹਰ ਜੀ ਸਾਡੇ ਨਾਲ, ਇਹ ਅੱਛੇ ਬਹੁਤ ਗਾਉਂਦੇ ਵੀ ਹੈ, ਇਹ ਹੁਣ ਗਾ ਕੇ ਵੀ ਤੁਹਾਨੂੰ ਦੱਸਣਗੇ ਵੀ ਕਿੰਨਾ ਕੁ ਸੁਰੀਲਾ ਗਾਉਂਦੇ ਆ ਤੇ ਆਰਟਿਸਟ ਵੀ ਬਹੁਤ ਵਧੀਆ। ਹਰਿੰਦਰ ਹਰ।
ਧੰਨਵਾਦ ਜੀ। ਸਭ ਤੋਂ ਪਹਿਲਾਂ ਜਿੰਨੇ ਵੀ ਅੱਜ ਆਪਾਂ ਜੁੜੇ ਆ, ਸਰਗੀ ਪਰਿਵਾਰ ਦਾ ਹਿੱਸਾ, ਆਪਣੇ ਲਈ ਤਾੜੀ ਮਾਰੀ ਆਪਾਂ ਸਾਰੇ। 35 ਸਾਲ ਹੋ ਗਏ ਨੇ ਸਰਗੀ ਪਰਿਵਾਰ ਨੂੰ ਜੁੜੇ ਨੂੰ, ਤੇ ਦਿਨ ਪ ਦਿਨ ਮੇਰੇ ਜਿਹੇ, ਗੁਰਵਿੰਦਰ ਜਿਹੇ ਜਿਹੜੇ ਨਵੇਂ, ਇਹ ਕਹਿ ਲਓ ਕਿ ਕੁਛ ਕਦੇ ਕੁਛ ਐਕਟਿੰਗ ਕਰਨ ਦੀ ਚਾਹ ਦੇ ਨਾਲ, ਕਦੇ ਕੁਛ ਗਾਣ ਦੀ ਚਾਹ ਦੇ ਨਾਲ, ਕਦੇ ਕੁਛ ਲਿਖਣ ਦੀ ਚਾਹ ਦੇ ਨਾਲ, ਅਜਿਹੇ ਯਤਨਾਂ ਦੇ ਨਾਲ ਉਹ ਸੰਜੀਵਨ ਭਾਈ ਨਾਲ ਜੁੜਦੇ ਆ ਤੇ ਸੰਜੀਵਨ ਭਾਜੀ ਉਹਨਾਂ ਨੂੰ ਤਰਾਸ਼ਦੇ ਆ। ਜੇ ਅਸੀਂ ਕੁਛ ਬੋਲਣ ਦਾ ਹੀਆ ਕਰਦੇ ਆ, ਜੇ ਅਸੀਂ ਕੁਛ ਸਟੇਜ ਤੇ ਖੜਨ ਦਾ ਹੀਆ ਕਰਦੇ ਆ, ਉਹਦੇ ਲਈ ਸੰਜੀਵਨ ਭਾਜੀ। ਇੱਕ ਵਾਰੀ ਤਾੜੀ ਮਾਰ ਦਿਓ। ਸੰਜੀਵਨ ਭਾਜੀ, ਰਣਜੀਵਨ ਭਾਜੀ, ਸਾਰਾ ਹੀ ਪਰਿਵਾਰ, ਜਿੰਨਾ ਕੁ ਪਿਆਰ ਇਸ ਪਰਿਵਾਰ ਚੋਂ ਮਿਲਦਾ ਉਹਨੂੰ ਸ਼ਬਦਾਂ ਦੇ ਨਾਲ ਨਹੀਂ ਬਿਆਨ ਕੀਤਾ ਜਾ ਸਕਦਾ। ਸਮਾਂ ਘੱਟ ਹੀ ਹੈ ਮੈਨੂੰ ਲੱਗਦਾ, ਇੱਕ ਦੋ ਕੁ ਲਾਈਨਾਂ, ਇੱਕ ਰਚਨਾ ਹੈਗੀ ਹੈ ਮੇਰੀ ਕਣੀਆਂ, ਕਿਉਂਕਿ ਗਾਣ ਵਾਲਾ ਗਾਣ ਵਾਲੇ ਨਾਲ ਗਾਣ ਬਿਨਾਂ ਰਹਿਣਾ ਨਹੀਂ। ਸੋ ਦੋ ਕੁ ਲਾਈਨਾਂ ਉਹ ਰਚਨਾ ਦੇ ਰੂਪ ਦੇ ਵਿੱਚ। ਅਤੇ ਹਾਂ, ਇੱਕ ਜ਼ਰੂਰ ਹੋਰ ਖੁਸ਼ੀ ਸਾਂਝੀ ਕਰ ਰਿਹਾ ਕਿ ਜੀਤੂ ਜੀ ਬੈਠੇ ਨੇ। ਇਹ ਜਿਹੜੀ ਰਚਨਾ ਮੈਂ ਗਾ ਰਿਹਾ, ਇਹ ਬਹੁਤ ਜਲਦ ਸੋਨੀਆ ਸਟੂਡੀਓ ਤੋਂ, ਸੋਨੀਆ ਕ੍ਰਿਸ਼ਨ ਤੋਂ, ਮੈਡਮ ਨਦੀ ਬੈਠੇ ਨੇ, ਉਹਨਾਂ ਦੇ ਸਟੂਡੀਓ ਤੋਂ ਬਹੁਤ ਜਲਦ ਤੁਸੀਂ ਸੁਣੋਗੇ ਉਹ ਜੀ। ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ, ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ, ਰੱਬ ਕੋਲੋਂ ਆਈਆਂ ਨੇ ਉਹਨੇ ਬਣਾਈਆਂ ਨੇ, ਰੱਬ ਕੋਲੋਂ ਆਈਆਂ ਨੇ ਉਹਨੇ ਬਣਾਈਆਂ ਨੇ, ਕੁਦਰਤ ਦੀਆਂ ਜਾਈਆਂ ਨੇ। ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ, ਕਦੇ ਡਿੱਗਦੀਆਂ ਸੁੱਕਿਆਂ ਪੱਤਿਆਂ ਤੇ, ਠੰਡ ਪਾਵਣ ਚਰਖੇ ਕੱਤਿਆਂ ਤੇ, ਕਦੇ ਡਿੱਗਦੀਆਂ ਸੁੱਕਿਆਂ ਪੱਤਿਆਂ ਤੇ, ਠੰਡ ਪਾਵਣ ਚਰਖੇ ਕੱਤਿਆਂ ਤੇ, ਧੀਆਂ ਦੇ ਦਾਜ ਲਈ ਰੱਖਿਆਂ ਤੇ, ਸੱਤ ਅਸਮਾਨਾਂ ਚੋਂ ਪੁਣੀਆਂ। ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ, ਹਾਂ ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ। ਆਮਦ ਸੁਣ ਕੇ ਕਣੀਆਂ ਦੀ ਮੋਰ ਚੁਫੇਰੇ ਕੂਕ ਪਏ, ਹਾਂ ਆਮਦ ਸੁਣ ਕੇ ਕਣੀਆਂ ਦੀ ਮੋਰ ਚੁਫੇਰੇ ਕੂਕ ਪਏ, ਚਿਰ ਹੋਇਆ ਕਿੰਨਾ ਮਿਲਿਆ ਨੂੰ, ਸਜ ਵਿਆਹੀਆਂ ਦੇ ਦਿਲ ਹੂਕ ਪਵੇ। ਡੂੰਘੇ ਸਮੁੰਦਰ ਮਨ ਦੀਆਂ ਗੱਲਾਂ, ਡੂੰਘੇ ਸਮੁੰਦਰ ਮਨ ਦੀਆਂ ਗੱਲਾਂ, ਕਿਸੇ ਨੇ ਕਦ ਮਿਣੀਆਂ। ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ, ਰੱਬ ਕੋਲੋਂ ਆਈਆਂ ਨੇ ਉਹਨੇ ਬਣਾਈਆਂ ਨੇ, ਕੁਦਰਤ ਦੀਆਂ ਜਾਈਆਂ ਨੇ। ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ, ਹਾਂ ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਾਂ।
ਜਾਣਾ ਨਹੀਂ ਹੈ।
ਇੱਥੇ ਭਾਜੀ ਨਹੀਂ ਜਾਂਦਾ।
ਭਾਜੀ ਦੇ ਕੋਲ ਬੈਠੋ।
ਸੰਜੀਵ।
ਸੰਜੀਵ ਅਗਨੀਹੋਤਰੀ, 35 ਸਾਲਾਂ ਤੋਂ ਲਗਾਤਾਰ ਜਿਹੜਾ ਸਫ਼ਰ ਹੈ, ਮੇਰਾ ਖਿਆਲ ਹੈ ਕਿ ਉਮਰਾਂ ਵੀ ਸਾਡੀਆਂ ਬਹੁਤ ਬਹੁਤ ਘੱਟ ਸੀ, ਜਿੱਦਾਂ ਭਾਜੀ ਕਹਿੰਦੇ ਸੀ ਵੀ ਬਰਾਇਲਰ ਹੀ ਹੁੰਦੇ ਸੀ ਸਾਡੀ, ਉਹਨਾਂ ਬਰਾਇਲਰਾਂ 'ਚ ਇੱਕ ਬਰਾਇਲਰ ਸੰਜੀਵ ਅਗਨੀਹੋਤਰੀ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਮੇਰੇ ਖਿਆਲ 10ਵੀਂ 'ਚ ਪੜ੍ਹਦਾ ਸੀਗਾ ਜਦੋਂ ਮੈਂ ਇਹਨਾਂ ਨਾਲ ਜੁੜਿਆ ਜੀ। ਤੇ ਹੁਣ ਤਾਂ ਡਿਜੀਟਲ ਯੁੱਗ ਹੋ ਗਿਆ ਜੀ, ਸਾਰਿਆਂ ਨੂੰ WhatsApp ਕਰ ਦਿਓ,
ਹੱਥ ਬਾਰੇ ਕਰ ਲਾ ਹੁਣ ਭਾਈ ਤੂੰ ਹੱਥ ਰੱਖ।
WhatsApp ਕਰ ਦਿਓ ਤੇ ਪਤਾ ਲੱਗ ਜਾਂਦਾ ਵੀ ਨਾਟਕ ਕਿੱਥੇ ਹੈ। ਉਸ ਟਾਈਮ ਹੁੰਦਾ ਸੀ ਕਾਰਡ ਵੰਡਣੇ ਹੁੰਦੇ ਸੀਗੇ, ਅਸੀਂ ਸਾਈਕਲਾਂ 'ਤੇ ਜਾ ਕੇ ਸਾਰੇ ਕਾਰਡ ਵੰਡਣੇ। ਫਿਰ ਇਹਨਾਂ ਦਾ ਪੈਰਾਗੋਨ ਪਹਿਲਾਂ ਪਹਿਲੇ ਫੇਸ 'ਚ ਹੁੰਦੀ ਸੀ ਰਿਹਰਸਲ, ਤੇ ਉੱਥੇ ਦੁਪਹਿਰ ਦਾ ਲੰਚ ਜਾਂ ਸ਼ਾਮ ਦਾ ਡਿਨਰ ਵਗੈਰਾ ਉਹ ਸਾਡੇ ਘਰੋਂ ਦੀ ਬਣ ਕੇ ਫਿਰ ਸਰ।
ਬਿਲਕੁਲ।
ਤੇ ਬਾਕੀ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ ਤੇ ਸਾਰੇ ਸਰਘੀ ਪਰਿਵਾਰ ਵੱਲੋਂ ਕਿ ਤੁਸੀਂ ਇੱਦਾਂ ਹੀ ਤਰੱਕੀ ਕਰਦੇ ਰਹੋ ਤੇ ਹੋਰ ਨਾਟਕ ਕਰਦੇ ਰਹੋ। ਸਤਿ ਸ਼੍ਰੀ ਅਕਾਲ।
ਜੀਵਨ ਨੂੰ ਜੁੜਾ।